ਪਟਿਆਲਾ ਦੇ ਪ੍ਰੇਮ ਨਗਰ ਦੇ ਵਿੱਚ ਉਸ ਵੇਲੇ ਸਨਸਨੀ ਫੈਲ ਗਈ ਜਦੋਂ ਇੱਕ ਘਰ ਨੂੰ ਬੁਰੀ ਤਰ੍ਹਾਂ ਅੱਗ ਲੱਗ ਜਾਂਦੀ ਹੈ ਤੇ ਪਰਿਵਾਰ ਦੇ ਵੱਲੋਂ ਭੱਜ ਕੇ ਆਪਣੀ ਜਾਨ ਬਚਾਈ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਕਿਸੇ ਵਿਅਕਤੀ ਦੇ ਵੱਲੋਂ, ਬਾਹਰਲੇ ਵਿਅਕਤੀ ਦੇ ਵੱਲੋਂ ਪਹਿਲਾਂ ਉਹਨਾਂ ਨੂੰ ਗਾਲੀ ਗਲੋਚ ਕੱਢੀ ਜਾਂਦੀ ਹੈ, ਜਿਸ ਤੋਂ ਬਾਅਦ ਕਿ ਉਹਨਾਂ ਨੂੰ ਫਿਰ ਤੰਗ ਪਰੇਸ਼ਾਨ ਲਗਾਤਾਰ ਕੀਤਾ ਜਾ ਰਿਹਾ ਸੀ ਤਾਂ ਉਹਨਾਂ ਦੇ ਵੱਲੋਂ ਆਪਣੀ ਜਾਨ ਬਚਾਉਣ ਲਈ ਗੁਆਂਢੀਆਂ ਦੇ ਘਰ ਲੁਕਣਾ ਪਿਆ। ਉਸ ਤੋਂ ਬਾਅਦ ਉਸ ਵਿਅਕਤੀ ਦੇ ਵੱਲੋਂ ਉਹਨਾਂ ਦੇ ਘਰ ਨੂੰ ਬੁਰੀ ਤਰ੍ਹਾਂ ਅੱਗ ਲਗਾ ਦਿੱਤੀ ਜਾਂਦੀ ਹੈ ਤੇ ਗਵਾਂਢੀਆਂ ਨੂੰ ਜਦੋਂ ਇਹ ਪਤਾ ਲੱਗਦਾ ਹੈ ਤਾਂ ਉਹਨਾਂ ਦੇ ਵੱਲੋਂ ਹੀ ਫਾਇਰ ਬ੍ਰਿਗੇਡ ਨੂੰ ਬੁਲਾਇਆ ਜਾਂਦਾ ਹੈ। ਅੱਗ ਇੰਨੀ ਭਿਆਨਕ ਸੀਗੀ ਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੇ ਵੱਲੋਂ ਕਾਫੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਜਾਂਦਾ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਕਿਸੇ ਬਾਹਰਲੇ ਵਿਅਕਤੀ ਦੇ ਵੱਲੋਂ ਉਹਨਾਂ ਨੂੰ ਬੁਰੀ ਤਰ੍ਹਾਂ ਤੰਗ ਪਰੇਸ਼ਾਨ ਜਿਹੜਾ ਕੀਤਾ ਜਾ ਰਿਹਾ ਸੀਗਾ, ਗਾਲੀ ਗਲੋਚ ਕੱਢੀ ਗਈ ਆ। ਤੇ ਉਸ ਤੋਂ ਬਾਅਦ ਜਦੋਂ ਘਰ ਤੋਂ ਬਾਹਰ ਚਲੇ ਜਾਂਦੇ ਨੇ, ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ ਲਈ ਗੁਆਂਢੀਆਂ ਦੇ ਘਰ ਪਹੁੰਚਦੇ ਨੇ, ਤਾਂ ਉਸ ਵੇਲੇ ਉਹਨਾਂ ਦੇ ਘਰ ਨੂੰ ਬੁਰੀ ਤਰ੍ਹਾਂ ਅੱਗ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ ਤੇ ਉਹਨਾਂ ਦੇ ਘਰ ਜਿਹੜਾ ਸਮਾਨ ਸੀ ਉਹ ਵੀ ਉਹਨਾਂ ਦੇ ਵੱਲੋਂ ਚੋਰੀ ਕਰ ਲਿਆ ਜਾਂਦਾ ਹੈ। ਜਿਸ ਤੋਂ ਬਾਅਦ ਉਹਨਾਂ ਨੇ ਪੁਲਿਸ ਨੂੰ ਵੀ ਸ਼ਿਕਾਇਤ ਦਰਜ ਕਰਵਾਈ ਗਈ ਹੈ। ਪੁਲਿਸ ਦੇ ਵੱਲੋਂ ਕਾਰਵਾਈ ਜਿਹੜੀ ਆ ਉਹ ਲਗਾਤਾਰ ਕੀਤੀ ਜਾ ਰਹੀ ਹੈ ਤੇ ਹੋਰ ਪਰਿਵਾਰਕ ਮੈਂਬਰ ਜਿਹੜੇ ਆ ਉਹਨਾਂ ਦੇ ਵੱਲੋਂ ਕੀ ਕਿਹਾ ਜਾ ਰਿਹਾ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਮੇਰਾ ਨਾਮ ਸਤਨਾਮ ਕੌਰ ਹੈ ਜੀ, ਪ੍ਰੇਮਨਗਰ। ਬਾਹਰ ਇੱਕ ਅਣਪਛਾਤਾ ਵਿਅਕਤੀ, ਮੈਂ ਉਹਨੂੰ ਜਾਣਦੀ ਨਹੀਂ, ਆਇਆ। ਉਹਨੇ ਗੇਟ ਖੜਕਾਇਆ, ਅਸੀਂ ਗੇਟ ਖੋਲ੍ਹਿਆ ਨਹੀਂ ਹੈਗਾ, ਖੜਕਾਈ ਗਿਆ ਗੇਟ। ਜਦੋਂ ਗੇਟ ਨਹੀਂ ਖੋਲ੍ਹਿਆ ਉਹਨੇ, ਉਸ ਤੋਂ ਬਾਅਦ ਰੋੜੇ ਪੱਥਰ ਮਾਰਨੇ ਸ਼ੁਰੂ ਕਰਤੇ ਅੰਦਰ। ਤੇ ਰੋੜੇ ਪੱਥਰ ਮਾਰ ਕੇ ਉਹ ਗੇਟ ਤੋੜ ਕੇ ਅੰਦਰ ਵੜ ਗਿਆ। ਰੋੜੇ ਪੱਥਰ ਮਾਰੇ, ਅਸੀਂ ਭੱਜ ਕੇ ਆਪਣੀ ਜਾਨ ਬਚਾ ਕੇ ਗੁਆਂਢੀਆਂ ਦੇ ਘਰ ਚਲੇ ਗਏ। ਫਿਰ ਉਹ ਵਿਅਕਤੀ ਅੰਦਰ ਵੜਿਆ ਤੇ ਉਹਨੇ ਅੰਦਰ ਆ ਕੇ ਅੱਗ ਲਾਤੀ। ਨਾਲੇ ਮੇਰਾ ਸਾਰਾ ਪੈਸੇ ਪਏ ਸੀ, ਸੋਨਾ ਵਗੈਰਾ, ਜਿੰਨਾ ਵੀ ਸਮਾਨ ਸੀ, ਬੈੱਡ ਬੁੱਡ ਸਾਰੇ ਮੇਰੇ ਸਾੜ ਗਿਆ। ਇੱਥੇ ਤੱਕ ਕਿ ਮੇਰੇ ਜਿਹੜੀ ਘਰ ਦੀ ਛੱਤ ਸੀ ਉਹ ਵੀ ਸਾਰੀ ਡਿੱਗ ਗਈ। ਕੋਈ ਵੀ ਮੇਰੇ ਕੋਲ ਸਮਾਨ ਨਹੀਂ ਰਿਹਾ, ਉਹਨੇ ਸਾਰਾ ਕੁਛ ਹੀ ਸਾੜ ਕੇ ਸੁਆਹ ਕਰ ਗਿਆ।
ਤੁਸੀਂ ਇਹ ਦੇਖਿਆ ਕਿ ਛੋਟਾ ਬੱਚਾ ਵੀ ਤੁਹਾਡੇ ਹੱਥ ਦੇ ਵਿੱਚ ਹੈ, ਛੋਟਾ ਛੋਟਾ ਬੱਚਾ ਹੈ। ਅੱਗ ਇੰਨੀ ਜ਼ਬਰਦਸਤ ਲੱਗੀ ਹੋਈ ਹੈ ਕਿ ਛੱਤ ਤੱਕ ਡਿੱਗ ਚੁੱਕੀ ਹੈ, ਬੁਰਾ ਹਾਲ ਹੋਇਆ ਪਿਆ ਹੈ। ਗੀਜ਼ਰ ਤੱਕ ਜਿਹੜੇ ਹੈਗੇ ਨੇ ਬੁਰਾ, ਛੱਤ ਦੇ ਪੱਖੇ ਤੱਕ ਉਹ ਹੋ ਚੁੱਕੇ ਨੇ। ਅੱਗ ਇੰਨੀ ਭਿਆਨਕ ਸੀ ਕਿ ਕੋਈ ਚੀਜ਼ ਛਿੜਕ ਕੇ ਅੱਗ ਲਗਾਈ ਗਈ ਹੈ ਕਿ ਕੋਈ ਕਿਸ ਕਿਸ ਤਰ੍ਹਾਂ ਲੱਗੀ ਹੈ?
ਹਾਂਜੀ, ਉਹ ਤਾਂ ਉਹਨੂੰ ਹੀ ਪਤਾ, ਉਹਨੇ ਕੁਛ ਗੇਰਿਆ ਹੀ ਹੋਣਾ ਅੰਦਰ, ਪੈਟਰੋਲ ਛਿੜਕ ਕੇ ਗਿਆ ਹੋਣਾ, ਤਾਂ ਹੀ ਕੁਛ ਤਾਂ ਕੁਛ ਗੇਰ ਕੇ ਅੱਗ ਲਗਾਈ ਹੋਣੀ, ਤਾਂ ਹੀ ਇੰਨੀ ਅੱਗ ਚੜੀ ਹੈ ਜੀ। ਤੇ ਅਸੀਂ ਭੱਜ ਕੇ ਉੱਧਰ ਚਲੇ ਗਏ। ਜਦੋਂ ਅਸੀਂ ਉੱਧਰ ਭੱਜ ਗਏ, ਉਹ ਇਸ ਕਮਰੇ 'ਚ ਵੜਿਆ। ਉਸ ਤੋਂ ਬਾਅਦ ਉਹਨੇ ਅੱਗ ਲਗਾਈ ਹੈ। ਸਾਰੇ ਜਿੰਨੇ ਮੇਰੇ ਡਾਕੂਮੈਂਟ ਸੀ ਉਹ ਵੀ ਸੁਆਹ ਕਰ ਗਿਆ, ਸਾਰਾ ਕੁਝ ਚੱਕ ਕੇ ਲੈ ਗਿਆ। ਸਾਡੇ ਕੋਲੇ ਹਜੇ ਤੱਕ ਇੱਕ ਇੱਕ ਕੱਪੜਾ ਤੱਕ ਨਹੀਂ ਪਹਿਨਣ ਨੂੰ, ਇਹ ਵੀ ਅਸੀਂ ਕਿਸੇ ਤੋਂ ਮੰਗ ਕੇ ਪਾਏ ਹੋਏ ਨੇ ਕੱਪੜੇ।
ਕੋਈ ਜਾਨੀ ਨੁਕਸਾਨ ਵਗੈਰਾ ਕੋਈ ਤੇ ਨਹੀਂ ਹੋਇਆ? ਕਿਉਂਕਿ ਕੌਣ ਕੌਣ ਸੀ ਘਰ ਦੇ ਵਿੱਚ ਉਸ ਟਾਈਮ ਸਮੇਂ, ਕੌਣ ਸੀ ਜਦੋਂ ਅੱਗ ਲੱਗੀ?
ਮੈਂ ਸੀ ਜੀ, ਮੇਰੀ ਬੇਟੀ ਸੀ ਤੇ ਉਹਦੀਆਂ ਦੋ ਬੱਚੀਆਂ ਸੀਗੀਆਂ, ਇੱਕ 20 ਸਾਲ 20 ਦਿਨ ਦੀ ਕੁੜੀ ਹੈ ਤੇ ਇੱਕ 2.5 ਸਾਲ ਦੀ ਕੁੜੀ ਹੈ।
ਕੁਛ ਵੀ ਨਹੀਂ ਹੈਗਾ ਪੱਲੇ। 20 ਮਹੀਨੇ ਦਾ ਬੱਚਾ ਹੈ ਤੇ 20 ਦਿਨ ਦੀ ਬੇਟੀ ਹੈ ਤੇ ਇਸ ਨੂੰ ਲੈ ਕੇ ਇੰਨੀ ਝੁਲਸ ਅੱਗ ਲੱਗ ਗਈ ਇੱਕੋ ਦਮ ਹੀ, ਭੱਜੇ ਕਿਸ ਤਰ੍ਹਾਂ ਤੁਸੀਂ?
ਅਸੀਂ ਜੀ ਇੱਧਰੋਂ ਗੇਟ ਤੋਂ ਜਦੋਂ ਰੋੜੇ ਮਾਰਿਆ ਸੀਗਾ, ਅਸੀਂ ਦਵਾ ਦਵ ਇੱਧਰੋਂ ਗੇਟ ਖੋਲ੍ਹਿਆ ਤੇ ਅਸੀਂ ਭੱਜ ਕੇ ਬਾਹਰ ਨਿਕਲ ਗਏ, ਗੁਆਂਢੀਆਂ ਦੇ ਘਰੇ ਵੜ ਗਏ। ਮੈਨੂੰ ਤਾਂ ਐਂ ਸੀ ਵੀ ਮੇਰੀ ਬੱਚੀ ਤੇ ਇਹਦੀ ਦੋਨੋਂ ਬੱਚਿਆਂ ਦੀ ਜਾਨ ਬਚ ਜਾਏ, ਮੈਨੂੰ ਆਪਣੀ ਪਰਵਾਹ ਨਹੀਂ ਸੀ, ਲੈ ਕੇ ਇਹਨਾਂ ਨੂੰ ਮੈਂ ਬਾਹਰ ਭੱਜ ਗਈ, ਗੁਆਂਢੀਆਂ ਦੇ ਵੜ ਗਈ। ਤੇ ਫਿਰ ਪੁਲਿਸ ਨੂੰ ਇਨਫੋਰਮ ਕੀਤਾ। ਜਦ ਤੱਕ ਪੁਲਿਸ ਕਹਿੰਦੇ ਅਸੀਂ ਆ ਗਏ, ਆ ਗਏ, ਪਹੁੰਚ ਗਏ। ਤੇ ਅਸੀਂ ਕਿਹਾ ਵੀ ਬੰਦਾ ਸਾਡੇ ਘਰੇ ਵੜਿਆ ਹੋਇਆ, ਪਹੁੰਚ ਗਏ, ਪਹੁੰਚ ਗਏ, ਬਸ ਐਂ ਕਰਕੇ ਉਦੋਂ ਨੂੰ ਬੰਦਾ ਸਾਰੀ ਵਾਰਦਾਤ ਕਰਕੇ ਭੱਜ ਗਿਆ ਸੀ। ਜਦ ਤੱਕ ਪੁਲਿਸ ਆਈ ਹੈ ਤੇ ਫਾਇਰ ਬ੍ਰਿਗੇਡ ਨੂੰ ਫੋਨ ਕਿਸੇ ਗੁਆਂਢੀਆਂ ਨੇ ਕੀਤਾ ਸੀਗਾ ਤੇ ਤਾਂ ਫਾਇਰ ਬ੍ਰਿਗੇਡ ਨੇ ਆ ਕੇ ਅੱਗ ਬੁਝਾਈ ਹੈ।
ਜਿਹੜੇ ਮੁਹੱਲੇ ਦੇ ਲੋਕ ਨੇ ਉਹ ਕੋਈ ਨਹੀਂ ਆਇਆ? ਉਹਨਾਂ ਨੇ ਨਹੀਂ ਫੜਨ ਦੀ ਕੋਸ਼ਿਸ਼ ਕੀਤੀ ਕਿਸੇ ਨੂੰ?
ਨਹੀਂ ਜੀ, ਜਦੋਂ ਅੱਗ ਲੱਗੀ ਹੈ ਉਸ ਤੋਂ ਬਾਅਦ ਆਏ ਨੇ ਜੀ ਸਾਰੇ।
ਸਰ ਤੁਸੀਂ
ਮਹੱਲੇ ਨੂੰ ਦਰਅਸਲ ਇਹੀ ਗੱਲ ਸੀਗੀ ਸਰ, ਮੇਰਾ ਨਾਮ ਹੀ ਗੁਰੀ ਹੈ, ਮੈਂ ਨਾਲ ਹੀ ਗੁਆਂਢੀ ਹਾਂ। ਇਹ ਇਹਨਾਂ ਦੇ ਘਰੇ ਕੋਈ ਬੰਦਾ ਆਇਆ ਸੀਗਾ ਜੀ, ਇਹ ਤਾਂ ਪਤਾ ਨਹੀਂ ਵਿਅਕਤੀ ਸੀਗਾ ਕੋਈ, ਇਹਨਾਂ ਦੇ ਘਰੇ ਗਾਲੀ ਗਲੋਚ ਕਰ ਰਿਹਾ ਸੀਗਾ ਤੇ ਉਹ ਸਾਈਡ 'ਚ ਹੋਇਆ ਮਾੜਾ ਜਿਹਾ ਤੇ ਇਹ ਭੱਜ ਕੇ ਬੱਚਿਆਂ ਨੂੰ ਲੈ ਕੇ ਸਾਡੇ ਘਰੇ ਵੜ ਗਏ, ਨਾਲ ਹੀ ਸਾਡੇ ਘਰ ਵਿੱਚ। ਤੇ ਇਹਨਾਂ ਦਾ ਘਰ ਵਿੱਚ ਆਇਆ ਤੇ ਇਹਨਾਂ ਦਾ ਕੋਈ ਗਹਿਣੇ ਗੱਟੇ ਵਗੈਰਾ ਸੀਗੇ, ਜੋ ਪੈਸਾ ਪੂਸਾ ਸੀਗਾ ਥੋੜਾ ਬਹੁਤਾ, ਉਹਨੇ ਚੋਰੀ ਚੋਰੀ ਕਰ ਲਿਆ। ਉਹ ਤੋਂ ਬਾਅਦ ਉਹਨੇ ਐਵੀਡੈਂਸ ਮਿਟਾਉਣ ਦੇ ਮਾਰੇ ਨੇ ਅੱਗ ਉੱਗ ਲਾ ਗਿਆ।
ਮਤਲਬ ਕੀ ਕਹਿੰਦਾ ਕਿ ਉਹ ਚੋਰੀ ਦੇ ਬਹਾਨੇ ਆਇਆ ਘਰ ਦੇ ਵਿੱਚ, ਚੋਰੀ ਦੀ ਵਾਰਦਾਤ ਨੂੰ ਕੋਈ ਅੰਜਾਮ ਦੇਣ ਵਾਸਤੇ ਆਇਆ ਤੇ ਸਬੂਤ ਮਿਟਾਉਣ ਵਾਸਤੇ ਕੀਤਾ ਸਰ?
ਸਰ ਇਹ ਦਰਅਸਲ ਗੱਲ ਇਹ ਹੈ, ਹੁਣ ਇਹ ਚਿੱਟੇ ਦੀ ਦੌਰ ਜ਼ਿਆਦਾ ਚੱਲਦੀ ਹੈ, ਨਸ਼ੇ ਦੇ ਮਾਰਿਆ ਨਹੀਂ ਪਤਾ ਲੱਗਦਾ ਨਸ਼ੇ ਨੂੰ ਵਿੱਚ ਬੰਦੇ ਨੂੰ ਨਸ਼ਾ ਕੀਤਾ ਹੋਇਆ ਸੀਗਾ ਉਹਨੇ ਜ਼ਿਆਦਾ। ਹੁਣ ਤੁਸੀਂ ਇਹ ਦੇਖੋ ਵੀ ਐਡਾ ਬੜਾ ਉਹਦਾ ਉਸਦਾ ਬੰਦੇ ਦਾ ਹੌਸਲਾ, ਪ੍ਰੇਮ ਨਗਰ ਵਿੱਚ ਸਾਰੇ ਸੀਸੀਟੀ ਕੈਮਰਾ ਨਾਲ ਪ੍ਰੇਮ ਨਗਰ ਘੇਰਿਆ ਹੋਇਆ ਆ। ਉਹਦੇ ਵਿੱਚ ਤੁਸੀਂ ਇਹ ਦੇਖੋ ਵੀ ਇੰਨਾ ਬੰਦੇ ਨੇ ਨਸ਼ਾ ਕੀਤਾ ਹੋਇਆ ਕਿ ਕਿਸੇ ਦੇ ਦਰਵਾਜ਼ੇ ਨੂੰ ਬੰਦਾ ਪਿੱਟ ਰਿਹਾ ਆ। ਪਿੱਟਣ ਤੋਂ ਬਾਅਦ ਇਹ ਅਚਾਨਕ ਆਪਣੀ ਜਾਨ ਬਚਾਉਣ ਦਾ, ਹੁਣ ਤੁਸੀਂ ਦੱਸੋ ਇੱਕ ਛੋਟੀ 20 ਦਿਨਾਂ ਦੀ ਬੱਚੀ ਹੈ, ਇੱਕ ਇਹਨਾਂ ਦੀ ਕੁੜੀ ਸੀਗੀ ਘਰੇ, ਮਿਹਨਤ ਮਜ਼ਦੂਰੀ ਕਰਨ ਵਾਲੇ ਹੈਗੇ ਨੇ ਜੀ ਇਹ। ਇਹਨਾਂ ਦੇ ਘਰੇ ਵੜ ਕੇ ਉਹ ਬੰਦੇ ਨੇ ਸਾਰਾ ਉਹਨੂੰ ਗਹਿਣਾ ਗੱਟਾ ਸੀਗਾ, ਪੈਸਾ ਸੀਗਾ, ਸਾਰਾ ਚੋਰੀ ਕਰਨ ਤੋਂ ਬਾਅਦ ਉਹ ਬੰਦੇ ਨੇ ਤੇਲ ਕੱਢ ਕੇ ਸਾਰਿਆਂ ਨੂੰ ਅੱਗ ਲਾ ਗਿਆ ਇਹਨਾਂ ਦੇ ਘਰ ਨੂੰ। ਆਹ ਦੇਖੋ ਸਾਰੀ ਛੱਤ ਗਿਰ ਗਈ ਇਹਨਾਂ ਦੀ। ਹੁਣ ਇਹ ਦੱਸੋ ਵੀ ਰਹਿਣਗੇ ਕਿੱਥੇ? ਨਾ ਇਹਨਾਂ ਕੋਲ ਪਾਣ ਨੂੰ ਕੁਛ ਹੈਗਾ, ਕੱਪੜੇ ਪਹਿਨਣ ਨੂੰ, ਨਾ ਰੋਟੀ ਖਾਣ ਨੂੰ, ਨਾ ਇਹਨਾਂ ਦੇ ਇਕੱਲੇ ਕੁਛ ਰਿਹਾ। ਹੁਣ ਇੱਕ ਗਰੀਬ ਬੰਦਾ ਸੀਗਾ, ਇਹ ਸਿਲਾਈ ਕਰਕੇ ਮਿਹਨਤ ਮਜ਼ਦੂਰੀ ਲੋਕਾਂ ਦੇ ਕੋਠੀਆਂ 'ਚ ਕੰਮ ਕਰ ਕਰਕੇ ਗੁਜ਼ਾਰਾ ਕਰ ਰਹੇ ਸੀਗੇ। ਇਹਨਾਂ ਦੀ ਕਿਸੇ ਨਾਲ ਕੀ ਰੰਜਿਸ਼ ਹੋ ਸਕਦੀ ਹੈ? ਹੁਣ ਤੁਸੀਂ ਦੇਖੋ ਚੋਰੀ ਦੇ ਬਹਾਨੇ ਇਸ ਬੰਦੇ ਨੇ ਸਾਰਾ ਅੰਜਾਮ ਦਿੱਤਾ ਜੀ। ਇਹਨਾਂ ਦਾ ਸਾਰਾ ਮਸ਼ੀਨ ਕੱਪੜੇ ਵਾਲੀ, ਏਸੀ, ਐਲਸੀਡੀਆਂ ਵਗੈਰਾ, ਕੱਪੜੇ ਲੱਤੇ, ਛੱਤ ਛੁੱਤ ਗਿਰ ਗਈ ਜੀ ਇਹਨਾਂ ਦੀ, ਨਮਾਰੀਆਂ ਨਮੂਰੀਆਂ ਸਾਰੀਆਂ ਸੜ ਕੇ ਸੁਆਹ ਹੋ ਗਈਆਂ। ਇਹਨਾਂ ਦੇ ਪੱਲੇ ਕੁਛ ਵੀ ਨਹੀਂ ਰਿਹਾ ਜੀ।
ਸਰ, ਸਾਡੇ ਕੋਲ ਕੋਈ ਤਕਰੀਬਨ 12:15 ਵਜੇ ਸੂਚਨਾ ਮਿਲੀ ਸਾਡੇ ਕੰਟਰੋਲ ਰੂਮ ਤੇ, ਜਿਹਦੀ ਸੂਚਨਾ ਅਸੀਂ ਨਾਲ ਦੀ ਨਾਲ ਫੋਕਲ ਪੁਆਇੰਟ ਸਬ ਸਟੇਸ਼ਨ ਤੇ ਦਿੱਤੀ। ਉੱਥੋਂ ਫਾਇਰ ਟੈਂਡਰ ਸਮੇਤ ਸਟਾਫ ਉੱਥੇ ਪਹੁੰਚਿਆ ਤਾਂ ਮੌਕੇ ਤੇ ਸਾਡੇ ਕਰਮਚਾਰੀਆਂ ਵੱਲੋਂ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਕੇ ਅੱਗ ਨੂੰ ਕੰਟਰੋਲ ਕੀਤਾ ਗਿਆ। ਅੱਗ ਉੱਥੇ ਮਕਾਨ ਨੰਬਰ 510 ਵਿੱਚ ਲੱਗੀ ਸੀਗੀ ਤੇ ਅੱਗ ਲੱਗਣ ਦਾ ਕਾਰਨ ਤਾਂ ਜਿਵੇਂ ਲੋਕਾਂ ਨੇ ਉੱਥੇ ਦੱਸਿਆ ਜਾਂ ਮਕਾਨ ਮਾਲਕਾਂ ਨੇ ਦੱਸਿਆ ਵੀ ਕੋਈ ਬੰਦੇ ਆਏ ਸੀ ਤੇ ਉਹ ਅੱਗ ਲਾ ਕੇ ਚਲੇ ਗਏ, ਬਟ ਸਾਡੇ ਵੱਲੋਂ ਕੋਈ ਤਹਿਕੀਕਾਤ ਕੀਤੀ ਨਹੀਂ ਗਈ ਇਸ ਸੰਬੰਧੀ, ਕਿਉਂਕਿ ਪੁਲਿਸ ਦੀ ਕਾਰਵਾਈ ਹੈ ਤਾਂ ਪੁਲਿਸ ਦੀ ਤਹਿਕੀਕਾਤ ਬਣਦੀ ਹੈ। ਮਕਾਨ ਨਾਲ ਉਹਨਾਂ ਦਾ ਨੁਕਸਾਨ ਜਿਸ ਤਰ੍ਹਾਂ ਮੈਨੂੰ ਦੱਸਿਆ ਗਿਆ ਤਾਂ ਕਾਫੀ ਨੁਕਸਾਨ ਹੋਇਆ ਉਹਨਾਂ ਦਾ। ਸਾਰਾ ਬੈੱਡ ਵਗੈਰਾ, ਅਲਮਾਰੀਆਂ ਸੀਗੀਆਂ ਉਹਨਾਂ ਦੀਆਂ ਸਗੋਂ ਛੱਤਾਂ ਜਿਹੜੀ ਸੀ ਬਾਲੇ ਦੀਆਂ ਹੋਣ ਕਾਰਨ ਉਹਨਾਂ।
ਹੁਣ ਇਸ ਨੂੰ ਕਾਰਨ ਕੀ ਮੰਨਦੇ ਹੋ ਕਿ ਕਿਸ ਤਰ੍ਹਾਂ ਲੱਗੀ ਹੋਏਗੀ ਅੱਗ ਤੇ ਘਰ ਦੇ ਨੇ ਕੋਈ ਦੱਸਿਆ ਕਿ ਕਿਸ ਤਰ੍ਹਾਂ ਲੱਗੀ ਅੱਗ ਜਾਂ ਕੋਈ ਆਪਣਾ ਤੁਹਾਨੂੰ ਦੇਖਣ ਨੂੰ, ਕਿਉਂਕਿ ਛੱਤ ਵਗੈਰਾ ਵੀ ਅਚਾਨਕ ਗਿਰ ਗਈ, ਸਿਲੰਡਰ ਵਗੈਰਾ ਵੀ ਅੰਦਰ ਪਏ ਸੀ।
ਸਰ, ਗੱਲ ਇਹ ਵੀ ਸਾਨੂੰ ਤਾਂ ਅੱਗ ਲੱਗੀ ਦਾ ਹੀ ਪਤਾ ਲੱਗਿਆ। ਜਿਸ ਟਾਈਮ ਸਾਡੇ ਕਰਮਚਾਰੀ ਪਹੁੰਚੇ, ਜੋ ਕਰਮਚਾਰੀਆਂ ਨੇ ਮੈਨੂੰ ਦੱਸਿਆ ਤੇ ਵੀ ਅੱਗ ਬਹੁਤ ਜ਼ਿਆਦਾ ਫੈਲੀ ਹੋਈ ਸੀ, ਕੱਪੜਿਆਂ ਨੂੰ ਲੱਗੀ ਸੀ, ਪਰਦਿਆਂ ਨੂੰ ਲੱਗੀ ਹੋਈ ਸੀਗੀ, ਬੈੱਡਾਂ ਨੂੰ ਲੱਗੀ ਹੋਈ ਸੀ, ਅਲਮਾਰੀਆਂ ਤੱਕ ਵੀ ਪਹੁੰਚ ਗਈ ਸੀ ਤੇ ਛੱਤਾਂ ਤੁਹਾਨੂੰ ਮੈਂ ਦੱਸ ਚੁੱਕਿਆ ਵੀ ਛੱਤਾਂ ਉਹਨਾਂ ਦੇ ਬਾਲਿਆਂ ਦੀ ਹੋਣ ਕਾਰਨ ਵੀ ਕਾਫੀ ਅੱਗ ਲੱਗ ਗਈ ਸੀਗੀ। ਇਸ ਕਰਕੇ ਅੱਗ, ਗੱਲ ਇਹ ਹੈ ਵੀ ਅੱਗ ਕਿਸ ਤਰ੍ਹਾਂ ਲੱਗੀ, ਇਹ ਤਾਂ ਉਹਨਾਂ ਦੇ ਜਿਹੜੇ ਮਾਲਕ ਕਹਿ ਰਹੇ ਜਾਂ ਮਹੱਲੇਦਾਰ ਵੀ ਇਹ ਕਹਿ ਰਹੇ ਆ ਕੁਛ ਵੀ ਕੋਈ ਬੰਦੇ ਆਏ ਸੀਗੇ, ਉਹਨਾਂ ਦਾ ਅੰਦਰ ਵੜ ਕੇ ਲੜਾਈ ਮਾਰ ਕਟਾਈ ਵੀ ਹੋਈ ਹੈ ਜਾਂ ਪਤਾ ਨਹੀਂ, ਤੇ ਉਹ ਅੱਗ ਲਗਾ ਗਏ।
ਕਿੰਨੇ ਕੁ ਮੁਸ਼ੱਕਤ ਕਰਨੀ ਪਈ ਇਹਨੂੰ ਬੁਝਾਉਣ ਤੋਂ ਅੱਗ, ਕਿਉਂਕਿ
ਸਾਨੂੰ ਤਕਰੀਬਨ 1.5 ਘੰਟਾ ਲੱਗਿਆ ਸੀ ਅੱਗ ਬੁਝਾਉਣ ਤੇ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।